ਅੱਜ ਅਸੀਂ ਸਪੈਸ਼ਲ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਦੇ ਵਿੱਚ ਸਿਟੀ ਸੀਲਿੰਗ ਪਲਾਨ ਕੀਤੀ ਸੀ 4 ਤੋਂ 8 ਉਹ ਇਸ ਵੇਲੇ ਸਾਰੇ ਆਫੀਸਰ ਬਾਹਰ ਨੇ ਮੈਂ ਵੀ ਇੱਥੇ ਸਾਰੇ ਫੋਰਸ ਤੇ ਆਫੀਸਰਸ ਨਾਲ ਇਕੱਠੇ ਹੋ ਕੇ ਰਣਜੀਤ ਐਵੇਨਿਊ ਦੇ ਵਿੱਚ ਨਾਕੇ ਦੇ ਉੱਤੇ ਖੜੇ ਆ ਬਹੁਤ ਸਾਰੀਆਂ ਵਹੀਕਲ ਚੈੱਕ ਹੋਈਆਂ ਸਪੈਸ਼ਲੀ ਜਿਹੜੇ ਸਸਪੀਸ਼ੀਅਸ ਲੋਕ ਨੇ ਇੰਪਾਉਂਡ ਵੀ ਹੋਈਆਂ ਟ੍ਰੈਫਿਕ ਚਲਾਨ ਵੀ ਬਹੁਤ ਕੀਤੇ ਗਏ ਨੇ ਔਰ ਕੁਝ ਰਿਕਵਰੀਜ਼ ਵੀ ਹੋਈਆਂ ਜਿਹੜੇ ਕਿ ਸਾਈਮਲਟੇਨਸਲੀ মিডিਆ ਨਾਲ ਵੀ ਸ਼ੇਅਰ ਕਰਾਂਗੇ ਔਰ ਇਹ ਐਕਸਰਸਾਈਜ਼ ਅਸੀਂ ਰੈਗੂਲਰਲੀ ਕਰਾਂਗੇ ਕਿਉਂਕਿ ਇਹਦੇ ਵਿੱਚ ਸਰਪ੍ਰਾਈਜ਼ ਐਲੀਮੈਂਟ ਮੇਨਲੀ ਰੱਖਿਆ ਸੀਗਾ ਸੋ ਥੈਟ ਕੋਈ ਰਿਲਾਈਜ਼ ਨਾ ਕਰ ਸਕੇ ਕ੍ਰਿਮੀਨਲ ਐਲੀਮੈਂਟਸ ਔਰ ਜਿੰਨੇ ਵੀ ਇਹਦੇ ਕਟ ਆਊਟਸ ਨੇ ਜਾਂ ਸਕੀਪ ਰੂਟਸ ਨੇ ਉਹ ਵੀ ਨਾਲ ਪਲੱਗ ਕੀਤੇ ਇਕ ਵਾਰ ਨਾਕਾ ਦੇਖ ਕੇ ਕਿਉਂਕਿ ਬੰਦਾ ਭਜਦਾ ਦੂਜੀ ਪਾਈ ਪਿਛਲੀ ਸੜਕ ਨੂੰ ਜਾਂ ਕੋਈ ਕਟ ਆਊਟ ਨੂੰ ਜਾਂ ਕੋਈ ਜਰਾ ਚੋਰ ਰਸਤਾ ਜਿਹਨੂੰ ਆਪਾਂ ਕਹਿੰਦੇ ਆ ਉਹ ਵੀ ਅਸੀਂ ਪਲੱਗ ਕੀਤੇ ਔਰ ਉੱਥੇ ਵੀ ਕਾਫੀ ਲੋਕ ਫੜੇ ਗਏ ਅੱਜ ਅਸੀਂ ਸਪੈਸ਼ਲ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਦੇ ਵਿੱਚ ਸਿਟੀ ਸੀਲਿੰਗ ਪਲਾਨ ਕੀਤੀ ਸੀ 4 ਤੋਂ 8 ਉਹ ਇਸ ਵੇਲੇ ਸਾਰੇ ਆਫੀਸਰ ਬਾਹਰ ਨੇ ਮੈਂ ਵੀ ਇੱਥੇ ਸਾਰੇ ਫੋਰਸ ਤੇ ਆਫੀਸਰਸ ਨਾਲ ਇਕੱਠੇ ਹੋ ਕੇ ਰਣਜੀਤ ਐਵੇਨਿਊ ਦੇ ਵਿੱਚ ਨਾਕੇ ਦੇ ਉੱਤੇ ਖੜੇ ਆ ਬਹੁਤ ਸਾਰੀਆਂ ਵਹੀਕਲ ਚੈੱਕ ਹੋਈਆਂ ਸਪੈਸ਼ਲੀ ਜਿਹੜੇ ਸਸਪੀਸ਼ੀਅਸ ਲੋਕ ਨੇ ਇੰਪਾਉਂਡ ਵੀ ਹੋਈਆਂ ਟ੍ਰੈਫਿਕ ਚਲਾਨ ਵੀ ਬਹੁਤ ਕੀਤੇ ਗਏ ਨੇ ਔਰ ਕੁਝ ਰਿਕਵਰੀਜ਼ ਵੀ ਹੋਈਆਂ ਜਿਹੜੇ ਕਿ ਸਾਈਮਲਟੇਨਸਲੀ মিডিਆ ਨਾਲ ਵੀ ਸ਼ੇਅਰ ਕਰਾਂਗੇ ਔਰ ਇਹ ਐਕਸਰਸਾਈਜ਼ ਅਸੀਂ ਰੈਗੂਲਰਲੀ ਕਰਾਂਗੇ ਕਿਉਂਕਿ ਇਹਦੇ ਵਿੱਚ ਸਰਪ੍ਰਾਈਜ਼ ਐਲੀਮੈਂਟ ਮੇਨਲੀ ਰੱਖਿਆ ਸੀਗਾ so that ਕੋਈ ਰਿਲਾਈਜ਼ ਨਾ ਕਰ ਸਕੇ ਕ੍ਰਿਮੀਨਲ ਐਲੀਮੈਂਟਸ ਔਰ ਜਿੰਨੇ ਵੀ ਇਹਦੇ ਕਾਟ ਆਊਟਸ ਨੇ ਜਾਂ ਏਸਕੇਪ ਰੂਟਸ ਨੇ ਉਹ ਵੀ ਨਾਲ ਪਲੱਗ ਕੀਤੇ ਇਹ ਕੋਈ ਨਾਕਾ ਦੇਖ ਕੇ ਕੋਈ ਬੰਦਾ ਭਜਦਾ ਦੂਜੀ ਪਾਈ ਪਿਛਲੀ ਸੜਕ ਨੂੰ ਜਾਂ ਕੋਈ ਕਾਟਾ ਉੱਪਰ ਨੂੰ ਜਾਂ ਕੋਈ ਜਰਾ ਚੋਰ ਰਸਤਾ ਜਿਹਨੂੰ ਆਪਾਂ ਕਹਿੰਦੇ ਆ ਉਹ ਵੀ ਅਸੀਂ ਪਲੱਗ ਕੀਤੇ ਔਰ ਉੱਥੇ ਵੀ ਕਾਫੀ ਲੋਕ ਫੜੇ ਗਏ ਅੱਜ ਅਸੀਂ ਸਪੈਸ਼ਲ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਦੇ ਵਿੱਚ ਸਿਟੀ ਸੀਲਿੰਗ ਪਲਾਨ ਕੀਤੀ ਸੀ 4 ਤੋਂ 8 ਤੋਂ ਇਸ ਵੇਲੇ ਸਾਰੇ ਆਫੀਸਰ ਬਾਹਰ ਨੇ ਮੈਂ ਵੀ ਇੱਥੇ ਸਾਰੇ ਫੋਰਸ ਤੇ ਆਫੀਸਰਸ ਨਾਲ ਇਕੱਠੇ ਹੋ ਕੇ ਰਣਜੀਤ ਐਵੇਨਿਊ ਦੇ ਵਿੱਚ ਨਾਕੇ ਦੇ ਉੱਤੇ ਖੜੇ ਆ ਬਹੁਤ ਸਾਰੀਆਂ ਵਹੀਕਲ ਚੈੱਕ ਹੋਈਆਂ ਸਪੈਸ਼ਲੀ ਜਿਹੜੇ ਸਸਪੀਸ਼ੀਅਸ ਲੋਕ ਨੇ ਇੰਪਾਉਂਡ ਵੀ ਹੋਈਆਂ ਟ੍ਰੈਫਿਕ ਚਲਾਨ ਵੀ ਬਹੁਤ ਕੀਤੇ ਗਏ ਨੇ ਔਰ ਕੁਝ ਰਿਕਵਰੀਜ਼ ਵੀ ਹੋਈਆਂ ਜਿਹੜੇ ਕਿ ਸਾਈਮਲਟੇਨਸਲੀ মিডিਆ ਨਾਲ ਵੀ ਸ਼ੇਅਰ ਕਰਾਂਗੇ ਔਰ ਇਹ ਐਕਸਰਸਾਈਜ਼ ਅਸੀਂ ਰੈਗੂਲਰਲੀ ਕਰਾਂਗੇ ਕਿਉਂਕਿ ਇਹਦੇ ਵਿੱਚ ਸਰਪ੍ਰਾਈਜ਼ ਐਲੀਮੈਂਟ ਮੇਨਲੀ ਰੱਖਿਆ ਸੀਗਾ so that ਕੋਈ ਰਿਲਾਈਜ਼ ਨਾ ਕਰ ਸਕੇ ਕ੍ਰਿਮੀਨਲ ਐਲੀਮੈਂਟਸ ਔਰ ਜਿੰਨੇ ਵੀ ਇਹਦੇ ਕਟ ਆਊਟਸ ਨੇ ਜਾਂ ਏਸਕੇਪ ਰੂਟਸ ਨੇ ਉਹ ਵੀ ਨਾਲ ਪਲੱਗ ਕੀਤੇ ਇੱਕ ਵਾਰ ਨਾਕਾ ਦੇਖ ਕੇ ਕੋਈ ਬੰਦਾ ਭਜਦਾ ਦੂਜੀ ਪਾਈ ਪਿਛਲੀ ਸੜਕ ਨੂੰ ਜਾਂ ਕੋਈ ਕਟਾਊਟ ਨੂੰ ਜਾਂ ਕੋਈ ਜਰਾ ਚੋਰ ਰਸਤਾ ਜਿਹਨੂੰ ਆਪਾਂ ਕਹਿੰਦੇ ਆ ਉਹ ਵੀ ਅਸੀਂ ਪਲੱਗ ਕੀਤੇ ਔਰ ਉੱਥੇ ਵੀ ਕਾਫੀ ਲੋਕ ਫੜੇ ਗਏ